ਗੱਡੀਆਂ ਜਿਹੜੀਆਂ ਇੱਥੋਂ ਲੰਘ ਰਹੀਆਂ ਨੇ, ਆਮ ਲੋਕ ਜਿਹੜੇ ਨੇ ਉਹਨਾਂ ਦੇ ਵਾਹਨ ਜਿਹੜੇ ਇੱਥੋਂ ਲੰਘ ਰਹੇ ਨੇ, ਲੇਕਿਨ ਸੜਕ ਜਿਹੜੀ ਆ ਉਹ ਸੜਕ ਤਾਂ ਆਪਣੇ ਆਪ ਦੇ ਵਿੱਚ ਕਹਿਣਾ ਮੈਨੂੰ ਲੱਗਦਾ ਬਿਲਕੁਲ ਗਲਤ ਹੋਏਗਾ ਕਿ ਇਸ ਤਰੀਕੇ ਦੇ ਨਾਲ ਟੁੱਟੀ ਹੋਈ ਹੈ ਕਿ ਇਹ ਨਹੀਂ ਪਤਾ ਲੱਗਦਾ ਕਿ ਸੜਕ ਦੇ ਵਿੱਚ ਟੋਏ ਨੇ ਕਿ ਟੋਇਆਂ ਦੇ ਵਿੱਚ ਸੜਕ ਹੈ। ਇਸ ਸੜਕ ਦੇ ਵੱਲ ਕਿਸੇ ਵੀ ਸਰਕਾਰ ਨੇ ਜਿਹੜਾ ਧਿਆਨ ਨਹੀਂ ਦਿੱਤਾ। ਵੱਖ-ਵੱਖ ਪਾਰਟੀਆਂ ਦੀ ਸਰਕਾਰ ਰਹੀ, ਲੇਕਿਨ ਇਸ ਸੜਕ ਦੇ ਕਦੇ ਭਾਗ ਨਹੀਂ ਖੁੱਲੇ।
ਇਹੀ ਸੜਕ ਬਾਬਾ ਬਾਲਕ ਨਾਥ ਦੇ ਜਾਂਦੀ ਹੈ, ਇਹੀ ਸੜਕ ਅਨੰਦਪੁਰ ਸਾਹਿਬ ਨੂੰ ਜਾਂਦੀ ਹੈ, ਇਹੀ ਸੜਕ ਕੀਰਤਪੁਰ ਸਾਹਿਬ ਨੂੰ ਜਾਂਦੀ ਹੈ, ਇਹੀ ਮਨੀਕਰਨ ਨੂੰ ਜਾਂਦੀ, ਇਹੀ ਕੁੱਲੂ ਨੂੰ ਜਾਂਦੀ, ਇਹੀ ਮਨਾਲੀ ਨੂੰ ਜਾਂਦੀ ਹੈ।
ਅੰਤ ਦੇ ਵਿੱਚ ਹੁਣ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਸਾਹਿਬ ਸ਼੍ਰੀ ਅਨੰਦਪੁਰ ਸਾਹਿਬ ਵਾਲਿਆਂ ਵੱਲੋਂ ਸੰਗਤ ਦੀ ਮੰਗ ਨੂੰ ਮੁੱਖ ਰੱਖਦੇ ਹੋਏ, ਇਸ ਲੋੜ ਨੂੰ ਮੁੱਖ ਰੱਖਦੇ ਹੋਏ ਜਿਹੜਾ ਇਸ ਸੜਕ ਨੂੰ ਜਿਹੜਾ ਹੈ ਹੁਣ ਉਹ ਠੀਕ ਕੀਤਾ ਜਾਣਾ ਜਿਹੜਾ ਸ਼ੁਰੂ ਕੀਤਾ ਗਿਆ।
ਇਹ ਸੰਗਤ ਦੀ ਮਾਇਆ ਲੱਗ ਰਹੀ ਆ, ਸੰਗਤ ਦੀ ਮਾਇਆ ਦੇ ਨਾਲ ਹੀ ਸਾਰਾ ਕੁਝ ਹੋ ਰਿਹਾ। ਬਹੁਤ ਜ਼ਿਆਦਾ ਐਕਸੀਡੈਂਟ ਹੁੰਦੇ ਸੀ ਜਦੋਂ ਇਹ ਸੜਕ ਥਾਣੀ ਗੁਜ਼ਰਦੇ ਸਾਂ, ਕਈ ਥਾਈਂ ਗੱਡੀਆਂ ਪਲਟੀਆਂ ਮਿਲਦੀਆਂ ਸੀ, ਕੋਈ ਸਕੂਟਰ ਵਾਲਾ ਬੈਠਾ ਸੀਗਾ, ਕੋਈ ਕਾਰ ਵਾਲਾ ਸਾਈਡ 'ਤੇ ਕਾਰ ਲਾ ਕੇ ਬੈਠਾ ਸੀ। ਇਹ ਸਰਕਾਰਾਂ ਨੂੰ ਬੜੀ ਵਾਰ ਅਪੀਲਾਂ ਕੀਤੀਆਂ ਵੀ ਤੁਸੀਂ ਇਹ ਸੜਕ ਬਣਵਾਓ। ਜਿੰਨੀ ਵਾਰ ਵੀ ਕਿਹਾ ਗਿਆ, ਲਾਰੇ ਲਾਏ ਗਏ ਵੀ ਬਸ ਹੁਣ ਫੰਡ ਆ ਗਿਆ। ਜਦੋਂ ਪਹਿਲੀ ਸਰਕਾਰ ਸੀ ਉਹ ਕਹਿੰਦੇ ਹੁਣ ਚੋਣ ਜਾਬਤਾ ਲਾਗੂ ਹੋ ਗਿਆ, ਕੋਈ ਕਹਿੰਦਾ ਸੀ ਬਰਸਾਤਾਂ ਚਾਲੂ ਹੋ ਗਈਆਂ, ਪਰ ਕਿਸੇ ਨੇ ਕੋਈ ਸਾਰ ਨਹੀਂ ਲਈ। ਅਸੀਂ ਜੀ ਟੈਕਨੀਕਲ ਬੰਦੇ ਪ੍ਰਾਈਵੇਟ ਫਰਮਾਂ ਦੇ, ਕਿਉਂਕਿ ਅਸੀਂ ਉਹਨਾਂ ਨਾਲ ਸਲਾਹ ਕਰਕੇ, ਮਸ਼ਵਰਾ ਕਰਕੇ ਉਹਨਾਂ ਨੂੰ ਨਾਲ ਲੈ ਕੇ ਚੱਲ ਰਹੇ ਹਾਂ। ਮਾਝਾ, ਦੁਆਬਾ, ਮਾਲਵੇ ਨੂੰ ਜੋੜਨ ਵਾਲੀ ਸੜਕ ਸੀ।
कौन कहता है कि आसमां में छेद नहीं होता, एक पत्थर तो तबीयत से उछालो यारो। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ PTC News ਦਾ ਫੇਸਬੁੱਕ ਪੇਜ ਤੇ ਮੈਂ ਹਾਂ ਤੁਹਾਡੇ ਨਾਲ BS ਚਾਨਾ। ਇਸ ਸਮੇਂ ਅਸੀਂ ਖੜੇ ਹਾਂ ਸ਼੍ਰੀ ਅਨੰਦਪੁਰ ਸਾਹਿਬ ਗੜ੍ਹਸ਼ੰਕਰ ਮੁੱਖ ਮਾਰਗ ਦੇ ਉੱਪਰ। ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਸਭ ਤੋਂ ਪਹਿਲਾਂ ਇਸ ਮਾਰਗ ਦੇ ਬਾਰੇ ਦੱਸੀਏ ਕਿ ਇਹ ਮਾਰਗ ਬੀਤੇ ਲੰਬੇ ਸਮੇਂ ਤੋਂ ਬੇਹੱਦ ਖਸਤਾ ਹਾਲਤ ਦੇ ਵਿੱਚ ਸੀ, ਕਿਉਂਕਿ ਮਾਝਾ ਤੇ ਅਨੰਦਪੁਰ ਸਾਹਿਬ ਜਿਹੜਾ ਦੋ ਤਖਤਾਂ ਨੂੰ ਇਹ ਜਿਹੜਾ ਜੋੜਦਾ ਸੀ, ਤਖਤ ਸ਼੍ਰੀ ਅਨੰਦਪੁਰ ਸਾਹਿਬ, ਤਖਤ ਸ਼੍ਰੀ ਕੇਸਗੜ੍ਹ ਸਾਹਿਬ, ਤੇ ਉਸ ਤੋਂ ਇਲਾਵਾ ਜੇਕਰ ਦਰਬਾਰ ਸਾਹਿਬ ਦੀ ਗੱਲ ਕੀਤੀ ਜਾਵੇ ਤਾਂ ਇਹ ਦੋ ਜਿਹੜੇ ਖਾਸ ਤੌਰ ਤੇ ਸਿੱਖ ਧਰਮ ਦੇ ਵਿੱਚ ਧਾਰਮਿਕ ਸਥਾਨ ਨੇ, ਇਹਨਾਂ ਸਥਾਨਾਂ ਦੇ ਉੱਪਰ ਦਰਸ਼ਨ ਕਰਨ ਵਾਲੀ ਸੰਗਤ ਜਿਹੜੀ ਜਦੋਂ ਇਸ ਰਸਤੇ ਦੇ ਉੱਪਰੋਂ ਜਾਂਦੀ ਸੀ ਤਾਂ ਖਾਸ ਤੌਰ ਤੇ ਇਸ ਰਸਤੇ ਦੇ ਮੰਦੜੇ ਹਾਲ ਨੂੰ ਦੇਖਦੇ ਹੋਏ ਸੰਗਤ ਜਿਹੜੀ ਆ ਬੇਹੱਦ ਦੁਖੀ ਹੁੰਦੀ ਸੀ। ਲੇਕਿਨ ਸਰਕਾਰਾਂ ਜਿੱਥੇ ਇਸ ਸੜਕ ਨੂੰ ਠੀਕ ਕਰਵਾਉਣ ਦੇ ਵਿੱਚ, ਇਸ ਸੜਕ ਦੀ ਮੁਰੰਮਤ ਕਰਾਉਣ ਦੇ ਵਿੱਚ ਫੇਲ ਹੋਈਆਂ, ਤਮਾਮ ਸਰਕਾਰਾਂ ਆਈਆਂ ਵੱਖ-ਵੱਖ ਪਾਰਟੀਆਂ ਦੀਆਂ, ਵਾਅਦੇ ਕੀਤੇ ਗਏ, ਲੇਕਿਨ ਆਪਣੇ ਵਾਅਦਿਆਂ ਦੇ ਉੱਪਰ ਖਰੀਆਂ ਨਹੀਂ ਉਤਰੀਆਂ ਇਹ ਪਾਰਟੀਆਂ, ਸਰਕਾਰਾਂ ਆਪਣੇ ਵਾਅਦਿਆਂ ਦੇ ਉੱਪਰ ਖਰੀਆਂ ਨਹੀਂ ਉਤਰੀਆਂ ਤੇ ਆਖਿਰਕਾਰ ਸੰਗਤਾਂ ਦੀਆਂ ਭਾਵਨਾਵਾਂ ਨੂੰ ਸਮਝਦੇ ਹੋਏ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਸਾਹਿਬ ਵਾਲੇ ਸੰਤਾਂ ਦੇ ਵੱਲੋਂ ਹੁਣ ਇਸ ਸੜਕ ਦੇ ਮੁਰੰਮਤ ਦਾ ਜਿਹੜਾ ਕੰਮ ਹੈ ਉਸ ਨੂੰ ਸ਼ੁਰੂ ਕੀਤਾ ਗਿਆ ਹੈ। ਤੇ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਇਹ ਕੰਮ ਜਿਹੜਾ ਬੀਤੇ ਕੱਲ ਹੈਵੀ ਮਸ਼ੀਨਰੀ ਦੇ ਨਾਲ ਅਰਦਾਸ ਕਰਕੇ ਜਿਹੜਾ ਸ਼ੁਰੂ ਕੀਤਾ ਗਿਆ ਹੈ। ਤੇ ਰੋਡ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਹੈਵੀ ਟ੍ਰੈਫਿਕ ਵਹੀਕਲ ਜਿਹੜੇ ਹੈਗੇ ਨੇ ਇੱਥੋਂ ਲੰਘਦੇ ਨੇ। ਸੰਗਤ ਜਿੱਥੇ ਇਸ ਰਸਤੇ ਤੋਂ ਗੁਜ਼ਰਦੀ ਆ, ਉੱਥੇ ਆਮ ਲੋਕ ਵੀ ਜਿਹੜੇ ਇਸ ਰਸਤੇ ਦਾ amritsar, Jalandhar, Banga, ਨਵਾਂ ਸ਼ਹਿਰ ਜਾਣ ਦੇ ਲਈ ਇਸ ਰਸਤੇ ਦਾ ਉਪਯੋਗ ਕਰਦੇ ਨੇ। ਤੇ ਇਸੇ ਤਰੀਕੇ ਦੂਜੇ ਪਾਸੇ ਤੋਂ ਜਿਹੜੀ ਸੰਗਤ ਹੈ ਉਹ ਅਨੰਦਪੁਰ ਸਾਹਿਬ ਜਾਂ ਇਸ ਤੋਂ ਇਲਾਵਾ ਨੈਣਾ ਦੇਵੀ ਨਤਮਸਤਕ ਹੋਣ ਦੇ ਲਈ ਜਿਹੜੀ ਸੰਗਤ ਹੈ ਉਹ ਪੁੱਜਦੀ ਹੈ। ਲੇਕਿਨ ਬੀਤੇ ਲੰਬੇ ਸਮੇਂ ਤੋਂ ਜਿਹੜਾ ਇਸ ਸੜਕ ਦੇ ਮਾੜੇ ਹਾਲ ਸੀ, ਇਸ ਸੜਕ ਦੇ ਵੱਲ ਕਿਸੇ ਵੀ ਸਰਕਾਰ ਨੇ ਜਿਹੜਾ ਧਿਆਨ ਨਹੀਂ ਦਿੱਤਾ। ਵੱਖ-ਵੱਖ ਪਾਰਟੀਆਂ ਦੀ ਸਰਕਾਰ ਰਹੀ, ਲੇਕਿਨ ਇਸ ਸੜਕ ਦੇ ਕਦੇ ਭਾਗ ਨਹੀਂ ਖੁੱਲੇ। ਅੰਤ ਦੇ ਵਿੱਚ ਹੁਣ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਸਾਹਿਬ ਸ਼੍ਰੀ ਅਨੰਦਪੁਰ ਸਾਹਿਬ ਵਾਲਿਆਂ ਵੱਲੋਂ ਸੰਗਤ ਦੀ ਮੰਗ ਨੂੰ ਮੁੱਖ ਰੱਖਦੇ ਹੋਏ, ਇਸ ਲੋੜ ਨੂੰ ਮੁੱਖ ਰੱਖਦੇ ਹੋਏ ਜਿਹੜਾ ਇਸ ਸੜਕ ਨੂੰ ਜਿਹੜਾ ਹੈ ਹੁਣ ਉਹ ਠੀਕ ਕੀਤਾ ਜਾਣਾ ਜਿਹੜਾ ਸ਼ੁਰੂ ਕੀਤਾ ਗਿਆ। ਤਸਵੀਰ ਤੁਹਾਨੂੰ ਦਿਖਾ ਰਹੇ ਹਾਂ, ਤੁਸੀਂ ਦੇਖ ਸਕਦੇ ਹੋ ਕਿ ਗੱਡੀਆਂ ਜਿਹੜੀਆਂ ਇੱਥੋਂ ਲੰਘ ਰਹੀਆਂ ਨੇ, ਆਮ ਲੋਕ ਜਿਹੜੇ ਨੇ ਉਹਨਾਂ ਦੇ ਵਾਹਨ ਜਿਹੜੇ ਇੱਥੋਂ ਲੰਘ ਰਹੇ ਨੇ। ਲੇਕਿਨ ਸੜਕ ਜਿਹੜੀ ਆ ਉਹ ਸੜਕ ਤਾਂ ਆਪਣੇ ਆਪ ਦੇ ਵਿੱਚ ਕਹਿਣਾ ਮੈਨੂੰ ਲੱਗਦਾ ਬਿਲਕੁਲ ਗਲਤ ਹੋਏਗਾ ਕਿ ਇਸ ਤਰੀਕੇ ਦੇ ਨਾਲ ਟੁੱਟੀ ਹੋਈ ਹੈ ਕਿ ਇਹ ਨਹੀਂ ਪਤਾ ਲੱਗਦਾ ਕਿ ਸੜਕ ਦੇ ਵਿੱਚ ਟੋਏ ਨੇ ਕਿ ਟੋਇਆਂ ਦੇ ਵਿੱਚ ਸੜਕ ਹੈ। ਸੋ ਹੁਣ ਜਿਹੜਾ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਸਾਹਿਬ ਵਾਲੇ ਸੰਤ ਨੇ, ਬਾਬਾ ਸੁੱਚਾ ਸਿੰਘ ਦੀ ਗੱਲ ਕੀਤੀ ਜਾਵੇ, ਬਾਬਾ ਸਤਨਾਮ ਸਿੰਘ ਦੀ ਗੱਲ ਕੀਤੀ ਜਾਵੇ, ਉਹਨਾਂ ਵੱਲੋਂ ਆਪਣੇ ਪੱਧਰ ਤੇ ਜਿਹੜਾ ਇਹ ਕਿਤੇ ਨਾ ਕਿਤੇ ਹੁਣ ਜਿਹੜਾ ਇਹਦੀ ਜਿੱਥੇ ਇਹ ਸੇਵਾ ਆਰੰਭੀ ਗਈ ਹੈ ਸੜਕ ਨੂੰ ਠੀਕ ਕਰਨ ਦੀ, ਉੱਥੇ ਹੀ ਸਰਕਾਰਾਂ ਨੂੰ ਜਿਹੜਾ ਸ਼ੀਸ਼ਾ ਦਿਖਾਇਆ ਗਿਆ ਕਿ ਜਿਹੜੇ ਕੰਮ ਸਰਕਾਰਾਂ ਨੇ ਕਰਨੇ ਸੀ ਉਹ ਕੰਮ ਹੁਣ ਸੰਤਾਂ ਮਹਾਂਪੁਰਸ਼ਾਂ ਨੂੰ ਸੰਗਤ ਦੀ ਮੰਗ ਨੂੰ ਮੁੱਖ ਰੱਖਦੇ ਜਿਹੜੇ ਕਰਨੇ ਪੈ ਰਹੇ ਆ। ਮਸ਼ੀਨ ਕੇਵਲ ਤੁਸੀਂ ਇਸ ਸਮੇਂ ਦੇਖ ਸਕਦੇ ਹੋ ਕਿ ਜਿੱਥੇ ਇੱਕ ਮਸ਼ੀਨ ਲੱਗੀ ਹੈ, ਇਸ ਤੋਂ ਅੱਗੇ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਵੱਡੇ ਪੱਧਰ ਤੇ ਜਿਹੜੀ ਹੈਵੀ ਮਸ਼ੀਨਰੀ ਲਗਾ ਕੇ ਇਸ ਸੜਕ ਨੂੰ ਜਿੱਥੇ ਚੌੜਾ ਕੀਤਾ ਜਾ ਰਿਹਾ ਹੈ, ਉੱਥੇ ਸੜਕ ਨੂੰ ਜਿਹੜਾ ਠੀਕ ਵੀ ਕੀਤਾ ਜਾ ਰਿਹਾ ਹੈ। ਸਾਡੇ ਨਾਲ ਇਸ ਸਮੇਂ ਮੌਜੂਦ ਨੇ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਸਾਹਿਬ ਤੋਂ ਬਾਬਾ ਸਤਨਾਮ ਸਿੰਘ ਜੀ, ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਜਿਹੜੇ ਕੰਮ ਸਰਕਾਰਾਂ ਨੂੰ ਕਰਨੇ ਚਾਹੀਦੇ ਸੀ ਉਹ ਕੰਮ ਹੁਣ ਤੁਹਾਨੂੰ ਸੰਤਾਂ ਮਹਾਂਪੁਰਸ਼ਾਂ ਨੂੰ ਕਰਨੇ ਪੈ ਰਹੇ। ਦੂਜੀ ਗੱਲ ਇਹ ਕਿ ਲੰਬੇ ਸਮੇਂ ਤੋਂ ਇਸ ਜਿਹੜੇ ਸੜਕ ਦੇ ਭਾਗ ਉਹ ਮਾੜੇ ਹੀ ਕਹਿ ਸਕਦਾ ਮੈਂ, ਇਹ ਨਹੀਂ ਪਤਾ ਲੱਗਦਾ ਸੀ ਕਿ ਸੜਕ ਦੇ ਵਿੱਚ ਟੋਏ ਨੇ ਜਾਂ ਟੋਇਆਂ ਦੇ ਵਿੱਚ ਸੜਕ ਹੈ। ਕੀ ਕਹੋਗੇ?
ਸਾਧ ਸੰਗਤ ਜੀਓ, ਆਪ ਜੀ ਨੂੰ ਇਹ ਜਾਣ ਕੇ ਬੜੀ ਖੁਸ਼ੀ ਹੋਵੇਗੀ ਕਿ ਜਿਹੜਾ ਅਨੰਦਪੁਰ ਸਾਹਿਬ ਵਾਲਾ ਰੋਡ ਸੀਗਾ ਬੜਾ ਖਤਰੇ ਵਾਲਾ ਸੀਗਾ। ਤਕਰੀਬਨ ਮਾਝਾ, ਦੁਆਬਾ, ਮਾਲਵੇ ਨੂੰ ਜੋੜਨ ਵਾਲੀ ਸੜਕ ਸੀ। ਇਹ ਸੜਕ ਦੇ ਉੱਤੋਂ ਦੀ ਹੋਲੇ ਮਹੱਲੇ ਦੇ ਸੰਬੰਧ ਦੇ ਵਿੱਚ ਜ਼ਿਆਦਾ ਨਹੀਂ ਤੇ 50 ਲੱਖ ਤੋਂ ਵੱਧ ਸੰਗਤ ਜਿਹੜੀ ਹੈ ਦਰਸ਼ਨ ਦਿਦਾਰੇ ਕਰਨ ਵਾਸਤੇ ਜਾਂਦੀ ਸੀ। ਅਸੀਂ ਵੀ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਸਾਹਿਬ ਨਾਲ 50 ਸਾਲ ਤੋਂ ਜੁੜੇ ਹੋਏ ਹਾਂ, ਇਸੇ ਰਸਤੇ ਥਾਣੀ ਆਈ ਜਾਈਦਾ। ਸਮਾਂ ਜਿਹੜਾ ਉਹ ਇਜਾਜ਼ਤ ਨਹੀਂ ਸੀ ਦਿੰਦਾ ਕਿ ਇਹ ਸਰਕਾਰਾਂ ਨੂੰ ਬੜੀ ਵਾਰ ਅਪੀਲਾਂ ਕੀਤੀਆਂ ਕਿ ਤੁਸੀਂ ਇਹ ਸੜਕ ਬਣਵਾਓ। ਜਿੰਨੀ ਵਾਰ ਵੀ ਕਿਹਾ ਗਿਆ, ਲਾਰੇ ਲਾਏ ਗਏ ਵੀ ਬਸ ਹੁਣ ਫੰਡ ਆ ਗਿਆ। ਜਦੋਂ ਪਹਿਲੀ ਸਰਕਾਰ ਸੀ ਉਹ ਕਹਿੰਦੇ ਹੁਣ ਚੋਣ ਜਾਬਤਾ ਲਾਗੂ ਹੋ ਗਿਆ, ਕੋਈ ਕਹਿੰਦਾ ਸੀ ਬਰਸਾਤਾਂ ਚਾਲੂ ਹੋ ਗਈਆਂ, ਪਰ ਕਿਸੇ ਨੇ ਕੋਈ ਸਾਰ ਨਹੀਂ ਲਈ।
ਇਹ ਸੜਕ 22 ਫੁੱਟ ਦੀ ਬਣੀ ਹੋਈ ਸੀਗੀ ਤੇ 22 ਤੋਂ ਹੁਣ ਇਹ 18 ਫੁੱਟ ਰਹਿ ਗਈ ਸੀ
ਜੀ।
ਇਹਦੇ ਚਾਰ ਚੁਫੇਰੇ ਬਿਲਕੁਲ ਘਾਲ ਪੈ ਚੁੱਕੇ ਆ, ਬਹੁਤ ਜ਼ਿਆਦਾ ਐਕਸੀਡੈਂਟ ਹੁੰਦੇ ਸੀ। ਜਦੋਂ ਇਹ ਸੜਕ ਥਾਣੀ ਗੁਜ਼ਰਦੇ ਸਾਂ, ਕਈ ਥਾਈਂ ਗੱਡੀਆਂ ਪਲਟੀਆਂ ਮਿਲਦੀਆਂ ਸੀ, ਕੋਈ ਸਕੂਟਰ ਵਾਲਾ ਬੈਠਾ ਸੀਗਾ, ਕੋਈ ਕਾਰ ਵਾਲਾ ਸਾਈਡ 'ਤੇ ਕਾਰ ਲਾ ਕੇ ਬੈਠਾ ਸੀ, ਕਿਉਂਕਿ ਉਹ ਰਸਤਾ ਜਿਹੜਾ ਬਿਲਕੁਲ ਖਤਰਨਾਕ ਸੀ। ਇਸ ਨੂੰ ਮੁੱਖ ਰੱਖਦਿਆਂ ਹੋਇਆਂ ਜਦੋਂ ਸੰਗਤਾਂ ਮਾਝੇ ਦੁਆਬੇ ਤੋਂ ਆਉਂਦੀਆਂ ਸੀ, ਸਾਡਾ ਸੰਬੰਧ ਜ਼ਿਆਦਾ ਮਾਝੇ ਦੁਆਬੇ ਨਾਲ ਸੀਗਾ, ਉਹ ਸੰਗਤਾਂ ਕਹਿੰਦੀਆਂ ਸੀ ਤੁਸੀਂ ਹੋਰ ਸੇਵਾਵਾਂ ਕਰਦੇ ਜੇ, ਤੁਸੀਂ 8 ਪੁਲ ਬਣਾਤੇ, ਨਵੇਂ ਪੁਲ ਦਾ ਕੰਮ ਚੱਲ ਰਿਹਾ, ਇਹ ਸੜਕ ਵੱਲ ਕਿਉਂ ਨਹੀਂ ਧਿਆਨ ਦੇ ਰਹੇ? ਇਹ ਫਿਰ ਹੁਣ ਗੁਰੂ ਮਹਾਰਾਜ ਨੇ ਕਿਰਪਾ ਕੀਤੀ ਆ, ਸ੍ਰੀ ਅਨੰਦਪੁਰ ਸਾਹਿਬ ਤੋਂ 16 ਤਰੀਕ ਨੂੰ ਅਰਦਾਸ ਕਰਕੇ ਸੰਗਤਾਂ ਆਪਣਾ ਸਾਜੋ ਸਮਾਨ ਲੈ ਕੇ, ਮਸ਼ੀਨਰੀ ਲੈ ਕੇ ਸਾਰੀ ਉਹ ਇਸ ਜਗ੍ਹਾ ਦੇ ਉੱਤੇ ਆਣ ਕੇ ਸੇਵਾ ਆਰੰਭ ਕਰ ਦਿੱਤੀ ਗਈ ਆ, ਜੋ ਕਿ ਆਪ ਜੀ ਮੀਡੀਆ ਰਾਹੀਂ ਦਰਸ਼ਨ ਕਰ ਰਹੇ ਜੇ, ਦੇਖ ਰਹੇ ਜੇ ਕਿ ਜਿਹੜਾ ਇਸ ਟਾਈਮ ਦਾ ਮਾਹੌਲ ਆ, ਤੁਸੀਂ ਕਾਨਪੁਰੀ ਖੂਹੀ ਤੋਂ ਲੈ ਕੇ ਹਰੋਦਾ ਪਾਉ ਤਾਈਂ ਜਿਹੜਾ ਉਹ ਤਾਰ ਆਈ ਜਿੱਥੇ ਕਿ ਘਾਟ ਵਾ, ਉੱਥੋਂ ਤਾਈਂ ਜਿਹੜੇ ਕੰਮ ਆ ਜੰਗੀ ਪੱਧਰ 'ਤੇ ਚੱਲ ਰਿਹਾ। ਇਸ ਟਾਈਮ 8 ਯਾਨੀ ਕਿ ਵੱਡੀਆਂ ਪੋਕਲੇਨ ਮਸ਼ੀਨਾਂ ਚੱਲ ਰਹੀਆਂ ਨੇ, 15 ਤੋਂ 20 ਟਿੱਪਰ ਚੱਲ ਰਹੇ ਆ, ਗ੍ਰੈਡਰ ਚੱਲ ਰਹੇ ਆ, ਲੋਡਰ ਚੱਲ ਰਹੇ ਆ, ਟਰੈਕਟਰ ਟਰਾਲੀਆਂ ਚੱਲ ਰਹੀਆਂ ਨੇ ਸੰਗਤਾਂ ਦੇ ਸੰਯੋਗ ਦੇ ਨਾਲ। ਅਤੇ ਬਹੁਤ ਹੀ ਵੱਡਾ ਸੰਯੋਗ ਮਿਲ ਰਿਹਾ, ਕਿਉਂਕਿ ਗੁਰੂ ਮਹਾਰਾਜ ਦੇ ਅਰਦਾਸ ਬੇਨਤੀ ਕਰਕੇ ਚੱਲੇ ਸੀ ਕਿ ਜਿੱਥੇ ਗੁਰੂ ਦੇ ਅਗਾੜੀ ਅਰਦਾਸ ਕੀਤੀ ਜਾਵੇ ਉੱਥੇ ਕਿਸੇ ਚੀਜ਼ ਦਾ ਘਾਟਾ ਨਹੀਂ ਰਹਿੰਦਾ।
ਬਾਬਾ ਜੀ, ਚੈਲੰਜ ਕਿੱਡਾ ਵੱਡਾ ਹੈ, ਕਿਉਂਕਿ ਪੁਲਾਂ ਵਾਲੇ ਬਾਬੇ ਕਿਹਾ ਜਾਂਦਾ ਕਾਰ ਸੇਵਾ ਵਾਲੇ ਸੰਤਾਂ ਨੂੰ। ਬਹੁਤ ਸਾਰੇ ਪੁਲ ਜਿਹੜੇ ਇਸ ਇਲਾਕੇ ਦੇ ਵਿੱਚ ਬਣਾਏ, ਐਜੂਕੇਸ਼ਨਲ ਇੰਸਟੀਟਿਊਸ਼ਨਸ ਬਣਾਏ। ਮੈਨੂੰ ਲੱਗਦਾ ਸੜਕ ਵਾਲਾ ਜਿਹੜਾ ਕੰਮ ਹੈ ਆਪਣੇ ਆਪ ਦੇ ਵਿੱਚ ਪਹਿਲੀ ਵਾਰ ਜਿਹੜਾ ਇਸ ਏਰੀਏ ਦੇ ਵਿੱਚ ਹੋ ਰਿਹਾ ਹੈ, ਤੇ ਕਿੱਡਾ ਕੁ ਵੱਡਾ ਚੈਲੰਜ ਹੈ, ਕਿਉਂਕਿ ਟੈਕਨੀਕਲ ਬੰਦਿਆਂ ਦਾ ਹੋਣਾ ਵੀ ਨਾਲ ਜ਼ਰੂਰੀ ਹੈ। ਕੀ ਕਹੋਗੇ?
ਅਸੀਂ ਜੀ ਟੈਕਨੀਕਲ ਬੰਦੇ ਪ੍ਰਾਈਵੇਟ ਫਰਮਾਂ ਦੇ, ਕਿਉਂਕਿ ਅਸੀਂ ਉਹਨਾਂ ਨਾਲ ਸਲਾਹ ਕਰਕੇ, ਮਸ਼ਵਰਾ ਕਰਕੇ ਉਹਨਾਂ ਨੂੰ ਨਾਲ ਲੈ ਕੇ ਚੱਲ ਰਹੇ ਹਾਂ। ਜਿੰਨਾ ਵੀ ਕੰਮ ਕਰ ਰਹੇ ਹਾਂ ਟੈਕਨੀਕਲ ਪੁਆਇੰਟ ਨਾਲ ਕਰ ਰਹੇ ਹਾਂ, ਯਾਨੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇ ਸਰਕਾਰਾਂ ਇਹਦੇ ਉੱਤੇ ਕੋਈ ਪ੍ਰੀਮੈਕਸ ਕੋਈ ਵੀ ਕੰਮ ਕਰਨਾ ਚਾਹਣ, ਉਹਨਾਂ ਨੂੰ ਦੋਹਰੇ ਭੰਨ ਤੋੜ ਨਾ ਕਰਨੀ ਪਵੇ, ਕਿਉਂਕਿ ਇਹ ਸੰਗਤ ਦੀ ਮਾਇਆ ਲੱਗ ਰਹੀ ਆ, ਸੰਗਤ ਦੀ ਮਾਇਆ ਦੇ ਨਾਲ ਹੀ ਸਾਰਾ ਕੁਝ ਹੋ ਰਿਹਾ। ਅਤੇ ਸਾਡਾ ਇਹੀ, ਅਸੀਂ ਕੋਈ ਤਕਰੀਬਨ ਯਾਨੀ ਕਿ ਆਮ ਨਹੀਂ ਕੰਮ ਕਰ ਰਹੇ, ਜਿੰਨਾ ਵੀ ਕਰ ਰਹੇ ਹਾਂ ਟੈਕਨੀਕਲ ਪੁਆਇੰਟ ਨਾਲ ਕਰ ਰਹੇ ਹਾਂ ਜੀ।
ਕਿੰਨਾ ਕੁ ਏਰੀਆ ਜਿਹੜਾ ਤੁਸੀਂ ਪੂਰੀ ਅਨੰਦਪੁਰ ਸਾਹਿਬ ਤੋਂ ਲੈ ਕੇ ਗੜ੍ਹਸ਼ੰਕਰ ਤੱਕ ਸਰ ਕਿਸੇ ਤਰੀਕੇ ਨਾਲ ਚੌੜੀ ਕਰਨੀ ਹੈ, ਪਲਾਨ ਹੈ ਕੀ ਹੈ ਤੁਹਾਡਾ?
ਸਾਡਾ ਪਲਾਨ ਇਹ ਹੈ ਵੀ ਸਭ ਤੋਂ ਪਹਿਲਾਂ ਤਾਂ ਜਿਹੜਾ ਇਹ ਰਸਤਾ ਸੀਗਾ ਬਹੁਤ ਖਤਰਨਾਕ ਸੀ। ਅਸੀਂ ਕਾਨਪੁਰ ਖੂਹੀ ਤੋਂ ਲੈ ਕੇ ਇਸ ਟਾਈਮ ਜਿਹੜਾ ਕਿ ਕਰੀਮਪੁਰਾ ਪਿੰਡ ਆ, ਉੱਥੋਂ ਤਾਈਂ ਸਾਨੂੰ ਬਹੁਤ ਸੜਕ ਜਿਹੜੀ ਆ ਖਸਤਾ ਦੇਦੀ ਆ। ਇਹਦੇ ਚਾਰ ਚੁਫੇਰੇ ਜਿਹੜੇ ਬਰਮ ਆ ਬਿਲਕੁਲ ਖਤਮ ਹੋ ਚੁੱਕੇ ਆ, ਗੱਡੀ ਕ੍ਰੋਸ ਕਰਨੀ ਬਹੁਤ ਮੁਸ਼ਕਿਲ ਆ। ਕੋਈ ਸਕੂਟਰ ਵਾਲਾ ਥੱਲੇ ਉਤਰ ਜਾਂਦਾ, ਉਹਨੂੰ ਮੁੜ ਕੇ ਚੜ੍ਹਨਾ ਔਖਾ ਹੋ ਜਾਂਦਾ। ਜੇ ਕੋਈ ਕਾਰ ਵਾਲੇ ਦੀ ਟਾਇਰ ਥੱਲੇ ਉਤਰ ਜਾਂਦਾ, ਉਹਨੂੰ ਨਾ ਗਿਆ ਕਈ ਯਾਨੀ ਕਿ ਇੰਨਾ ਨੁਕਸਾਨ ਹੁੰਦਾ, ਮਸ਼ੀਨਰੀ ਜਿਹੜੀ ਉਹ ਰਾਹ 'ਚ ਖਰਾਬ ਹੋ ਜਾਂਦੀ ਆ। ਜਦੋਂ ਬਰਸਾਤ ਦਾ ਮੌਸਮ ਹੁੰਦਾ ਉਦੋਂ ਬਿਲਕੁਲ ਹੀ, ਹੁਣ ਧੁੰਦਾਂ ਦੇ ਦਿਨ ਲੰਘੇ ਆ, ਆਪ ਜੀ ਨੂੰ ਪਤਾ ਕਿ ਪੰਜਾਬ ਦੇ ਵਿੱਚ ਬਹੁਤ ਧੁੰਦ ਪਈ, ਉਸ ਦਿਨ ਦੇ ਸਮੇਂ ਦੇ ਵਿੱਚ ਵੀ ਬਹੁਤ ਜ਼ਿਆਦਾ ਐਕਸੀਡੈਂਟ ਹੋਏ ਆ। ਸੋ ਇਸ ਕਰਕੇ ਚੈਲੰਜ ਤਾਂ ਬਹੁਤ ਵੱਡਾ, ਪਰ ਜਦੋਂ ਗੁਰੂ ਦੇ ਘਰ ਅਰਦਾਸ ਕਰਦੀ ਹੈ, ਚੈਲੰਜ ਸਾਰੇ ਖਤਮ ਹੋ ਜਾਂਦੇ ਆ, ਕਿਉਂਕਿ ਗੁਰੂ ਆਪ ਵਰਤਦਾ। ਇਸ ਟਾਈਮ ਅਸੀਂ ਦੇਖ ਰਹੇ ਹਾਂ ਕਿ 16 ਤਰੀਕ ਨੂੰ ਅਸੀਂ ਤਕਰੀਬਨ 11:30 12 ਵਜੇ ਸੇਵਾ ਆਰੰਭ ਕੀਤੀ ਸੀ ਤੇ ਅੱਜ 18 ਤਰੀਕ ਹੋਈ ਆ, ਤੇ ਅਸੀਂ ਤਕਰੀਬਨ 2-2.5 ਕਿਲੋਮੀਟਰ ਜਿਹੜਾ ਏਰੀਆ ਵਾ, ਉਹਨੂੰ ਕਵਰ ਕਰ ਚੁੱਕੇ ਹਾਂ।
ਇਹ ਕਿੰਨਾ ਕੁ ਸਟ੍ਰੈਚ ਜਿਹੜਾ, ਕਿੰਨੇ ਕਿਲੋਮੀਟਰ ਟੋਟਲ ਜਿਹੜਾ ਤੁਸੀਂ ਪਹਿਲ ਦੇ ਆਧਾਰ ਤੇ ਠੀਕ ਕਰਨਾ ਹੈ?
ਤੇ ਪਹਿਲ ਦੇ ਆਧਾਰ ਤੇ ਜਿਹੜਾ ਇਹ ਹੈਗਾ ਜੀ, ਇਹ ਤਕਰੀਬਨ 4 4.5 ਕਿਲੋਮੀਟਰ ਆ, ਜਿਹੜਾ ਕਿ ਬਹੁਤ ਜ਼ਰੂਰੀ ਸੀਗਾ, ਉਹ ਕਰਕੇ ਬਾਕੀ ਅੱਗੇ ਵੀ ਜਿਹੜੇ ਪ੍ਰੋਜੈਕਟ ਉਹਨੂੰ ਅਸੀਂ ਸ਼ੁਰੂ ਕਰ ਦਿੱਤਾ ਵਾ।
ਇਹਨੂੰ ਜਿੱਥੇ ਚੌੜਾ ਕਰਨਾ ਹੈ, ਉੱਥੇ ਇਸ ਦੇ ਉੱਪਰ ਪ੍ਰੀਮਿਕਸ ਜਿਹੜਾ ਹੈਗਾ ਕੰਕਰੀਟ ਪਾਉਣਾ?
ਬਿਲਕੁਲ ਜੀ, ਪਾਵਾਂਗੇ, ਪਰ ਸਾਡੀ ਅਜੇ ਇਹਨੂੰ ਚਾਰ ਚੁਫੇਰੇ ਦੇ ਬਰਮ ਖੁੱਲ੍ਹੇ ਕਰਨ ਦਾ ਕਿ ਹੋਲਾ ਮਹੱਲਾ ਸਿਰ ਤੇ ਆ ਚੁੱਕਾ, ਕਿਉਂਕਿ ਕੰਕਰੀਟ ਪੰਪ ਆਪਣੇ ਜਿਹੜੇ ਪ੍ਰੀਮਿਕਸ ਆ, ਉਹ ਅਸੀਂ ਵਿਚਾਰ ਕਰ ਰਹੇ ਹਾਂ ਵੀ ਜੇ ਸਾਡਾ ਕੋਈ ਮਹਾਰਾਜ ਨੇ ਕਿਰਪਾ ਕਰਤੀ, ਗੱਲ ਤੇ ਗੁਰੂ ਦੀ ਰਹਿਮਤ ਦੀ ਆ ਤੇ ਸੰਗਤ ਦਾ ਸਹਿਯੋਗ ਆ, ਜੇ ਸੰਗਤ ਦਾ ਸਹਿਯੋਗ ਮਿਲਦਾ ਰਿਹਾ ਤੇ ਜਿਹੜਾ ਪ੍ਰੀਮਿਕਸ ਉਹ ਵੀ ਪਾਵਾਂਗੇ।
ਜਿਸ ਤਰ੍ਹਾਂ ਹੁਣ ਇਹਨੂੰ ਚੌੜਾ ਕਰ ਰਹੇ, ਜੇ ਬਾਰਿਸ਼ ਹੁੰਦੀ ਹੈ ਤਾਂ ਬਾਰਿਸ਼ ਦੇ ਨਾਲ ਥੋੜਾ ਬੈਠਣ ਦਾ ਨਹੀਂ?
ਇਹ ਬਿਲਕੁਲ ਜੀ, ਬਾਰਿਸ਼ ਹੋਵੇਗੀ, ਬਾਰਿਸ਼ ਨਾਲ ਥੋੜ੍ਹਾ ਜਿਹਾ ਬੈਠੇਗਾ, ਪਰ ਅਸੀਂ ਨਾ ਗਿਆ ਜਿੰਨਾ ਚਿਰ ਇਹ ਹੋਲਾ ਮਹੱਲਾ ਚੱਲਦਾ ਅਸੀਂ ਇਹਨੂੰ ਆਪਣੀ ਨਿਗਰਾਨੀ ਦੇ ਵਿੱਚ ਰੱਖਾਂਗੇ। ਜੇ ਕਿਤੇ ਕੋਈ ਮਾੜਾ ਮੋਟਾ ਟੁੱਟਦੀ ਵੀ ਆ, ਕਿਸ ਤਰ੍ਹਾਂ ਦੀ ਕੋਈ ਗੱਲ ਆਉਂਦੀ ਆ, ਉਦੋਂ ਅਸੀਂ ਰਿਪੇਅਰ ਕਰਾਂਗੇ ਜੀ।
ਸੋ ਬਿਲਕੁਲ ਖਾਲਸਾ ਹੀ ਜਾਹੋ ਜਲਾਲ ਦਾ ਪ੍ਰਤੀਕ ਕੌਮੀ ਤਿਉਹਾਰ ਹੋਲਾ ਮਹੱਲਾ ਜਿਹੜਾ ਮਨਾਇਆ ਜਾ ਰਿਹਾ ਹੈ ਤੇ ਉਸ ਨੂੰ ਲੈ ਕੇ ਜਿੱਥੇ ਵੱਖ-ਵੱਖ ਤਰ੍ਹਾਂ ਦੇ ਪ੍ਰਬੰਧ ਜਿਹੜੇ ਕੀਤੇ ਜਾਂਦੇ ਨੇ, ਉੱਥੇ ਲੰਬੇ ਸਮੇਂ ਤੋਂ ਸੰਗਤ ਦੀ ਜਿਹੜੀ ਮੰਗ ਸੀ ਕਿ ਸੜਕ ਦੀ ਜਿਹੜੀ ਖਸਤਾ ਹਾਲਤ ਹੈ ਉਸ ਨੂੰ ਸੁਧਾਰਿਆ ਜਾਵੇ। ਸਾਡੇ ਨਾਲ ਸੁਖਦੇਵ ਸਿੰਘ ਜੀ ਭੌਰ ਵੀ ਮੌਜੂਦ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਭੌਰ ਸਾਹਿਬ, ਪੁਲਾਂ ਵਾਲੇ ਬਾਬੇ ਕਿਹਾ ਜਾਂਦਾ ਸੀ, ਐਜੂਕੇਸ਼ਨਲ ਇੰਸਟੀਟਿਊਸ਼ਨ ਬਣਾਏ, ਹੁਣ ਇੱਕ ਨਵੀਂ ਪਹਿਲ ਕਦਮੀ ਕੀਤੀ ਹੈ ਕਿ ਇਸ ਮੇਨ ਰੋਡ ਨੂੰ ਵੀ ਜਿਹੜੀ ਉਹਦੀ ਵੀ ਸੇਵਾ ਬਾਬਿਆਂ ਦੇ ਹਿੱਸੇ ਆਈ ਹੈ, ਕਿਉਂਕਿ ਸਰਕਾਰਾਂ ਭਾਵੇਂ ਕਿਸੇ ਵੀ ਪਾਰਟੀ ਦੀਆਂ ਹੋਣ, ਸਰਕਾਰਾਂ ਦੇ ਹੱਥ ਖੜੇ ਰਹੇ ਨੇ।
ਦੇਖੋ, ਬੜੀ ਵਾਰੀ ਮੈਂ 96 ਤੋਂ ਜਦ ਦਾ ਮੈਂ ਮੈਂਬਰ ਬਣਿਆ, ਫਿਰ ਮੈਂ ਐਕਟਿੰਗ ਪ੍ਰਧਾਨ ਬਣਿਆ, ਜਨਰਲ ਸੈਕਟਰੀ ਬਣਿਆ, ਸਿੰਘ ਸਾਹਿਬ ਗਿਆਨੀ ਤਰਲੋਚਨ ਸਿੰਘ ਹੋਰੀ ਬੜਾ ਉੱਦਮ ਕਰਦੇ ਰਹੇ ਵਕਤ ਵਕਤ। ਹਰ ਸਰਕਾਰ ਨੂੰ ਇਹ ਗੱਲ ਸਮਝਾਈ ਵੀ ਇਹ ਜਿਹੜੀ ਸੜਕ ਹੈ, ਇਹ ਰਿਲੀਜੀਅਸ ਟੂਰਿਜ਼ਮ ਤੇ ਕਲਚਰਲ ਟੂਰਿਜ਼ਮ ਦਾ ਹੱਬ ਆ। ਇੱਥੋਂ ਜਿੱਥੇ 12-13 ਜ਼ਿਲ੍ਹੇ ਲੰਘਦੇ ਆ, ਇਹੀ ਸੜਕ ਬਾਬਾ ਬਾਲਕ ਨਾਥ ਦੇ ਜਾਂਦੀ ਹੈ, ਇਹੀ ਸੜਕ ਅਨੰਦਪੁਰ ਸਾਹਿਬ ਨੂੰ ਜਾਂਦੀ, ਇਹੀ ਸੜਕ ਕੀਰਤਪੁਰ ਸਾਹਿਬ ਨੂੰ ਜਾਂਦੀ, ਇਹੀ ਮਨੀਕਰਨ ਨੂੰ ਜਾਂਦੀ, ਇਹੀ ਕੁੱਲੂ ਨੂੰ ਜਾਂਦੀ, ਇਹੀ ਮਨਾਲੀ ਨੂੰ ਜਾਂਦੀ ਹੈ। ਇੱਥੇ ਇੰਨੀ ਵੱਡਾ ਟੂਰਿਜ਼ਮ ਦਾ ਹੱਬ ਹੈ ਵੀ ਤੁਸੀਂ ਇਹਨੂੰ ਸੜਕ ਦੀ ਇਹਨੂੰ ਕਰੋ, ਠੀਕ ਕਰੋ। ਸਟੇਜ ਦੇ ਉੱਤੇ ਸਰਕਾਰ ਵੱਲੋਂ ਡੀਸੀ ਸਾਹਿਬ ਨੇ ਸੰਦੇਸ਼ ਦਿੱਤਾ ਤੇ ਮੈਂ ਉਹਨਾਂ ਨੂੰ ਰੋਕ ਕੇ ਵੀ ਕਿਹਾ ਬਈ ਡੀਸੀ ਸਾਹਿਬ, ਬਾਕੀ ਸਾਰਾ ਕੁਝ ਠੀਕ ਆ, ਜੇ ਤੁਹਾਡੇ ਚਾਰੇ ਪਾਸੇ ਹੱਥ ਖੜੇ ਆ, ਨਾ ਤੁਸੀਂ ਟੋਲ ਰੋਡ ਬਣਾਉਣੀ, ਨਾ ਤੁਸੀਂ ਸਟੇਟ ਹਾਈਵੇ ਬਣਾਉਣੀ, ਫਿਰ ਤੁਸੀਂ ਇੱਦਾਂ ਕਰੋ, ਕਾਰ ਸੇਵਾ ਨੂੰ ਦੇ ਦਿਓ, ਅਸੀਂ ਬਣਾ ਲੈਂਦੇ। ਹੁਣ ਹੋਲਾ ਮਹੱਲਾ ਆ ਰਿਹਾ, 40-50 ਲੱਖ ਸੰਗਤ ਨੇ ਆਉਣਾ ਹੈ ਨਾ ਜੀ। ਤੇ ਫਿਰ ਸਾਡੇ ਕਾਰ ਸੇਵਾ ਟਰਸਟ ਨੇ ਬੈਠ ਕੇ ਫੈਸਲਾ ਕੀਤਾ ਬਈ ਛੱਡੋ ਸਰਕਾਰਾਂ ਵੱਲ ਨੂੰ ਦੇਖਣਾ ਤੇ ਇਹ ਕੰਮ ਸੰਗਤ ਦੇ ਸਹਿਯੋਗ ਨਾਲ, ਸੰਗਤ ਦੀ ਸਹੂਲਤ ਨਾਲ ਆਪੇ ਹੀ ਕਰਨਾ। ਤੇ ਬਾਬਾ ਜੀ ਨੇ ਅਰਦਾਸਾਂ ਸੋਧ ਕੇ ਸ਼ੁਰੂ ਕਰਤਾ।
ਸੋ ਬਿਲਕੁਲ ਸੰਤਾਂ ਦੇ ਵੱਲੋਂ ਜਿਹੜਾ ਹੁਣ ਇਸ ਕਾਰ ਸੇਵਾ ਜਿਹੜੀ ਸੜਕ ਦੀ ਕਰਾਈ ਜਾ ਰਹੀ ਹੈ। ਬਿਲਕੁਲ SriAkalTakhtSahib ਤੇ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਨੂੰ ਜੋੜਨ ਵਾਲੀ ਇਹ ਜਿਹੜੀ ਸੜਕ ਹੈ ਜੋ ਬਹੁਤ ਮਾੜੇ ਹਾਲ ਦੇ ਵਿੱਚ ਸੀ, ਖਾਸ ਤੌਰ ਤੇ ਪੰਜਾਬ ਦੇ ਜੇਕਰ ਦੋ ਹਿੱਸਿਆਂ ਦੀ ਗੱਲ ਕੀਤੀ ਜਾਵੇ, ਮਾਝਾ ਦੁਆਬਾ ਨੂੰ ਜਿਹੜਾ ਅਨੰਦਪੁਰ ਸਾਹਿਬ ਦੇ ਨਾਲ ਜੋੜਦੀ ਸੀ, ਹੁਣ ਇਸ ਸੜਕ ਦੇ ਜਿਹੜੇ ਹਾਲਤ ਉਹ ਸੁਧਰਨਗੇ, ਕਿਉਂਕਿ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਸਾਹਿਬ ਵਾਲੇ ਸੰਤਾਂ ਦੇ ਵੱਲੋਂ ਹੁਣ ਇਸ ਸੜਕ ਦੀ ਜਿਹੜੀ ਉਹ ਸੇਵਾ ਆਰੰਭੀ ਗਈ ਹੈ ਤੇ ਆਪਣੇ ਪੱਧਰ ਤੇ ਜਿਹੜਾ ਪਹਿਲੇ ਫੇਜ਼ ਦੇ ਵਿੱਚ ਕੁਝ ਕਿਲੋਮੀਟਰ ਦਾ ਕੰਮ ਜਿਹੜਾ ਹੈ ਉਹ ਬੜਾ ਜੰਗੀ ਪੱਧਰ ਤੇ ਸ਼ੁਰੂ ਕੀਤਾ ਜਾ ਚੁੱਕਿਆ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਕੰਮ ਜਿਹੜੇ ਇਸੇ ਤਰੀਕੇ ਦੇ ਨਾਲ ਜੰਗੀ ਪੱਧਰ ਤੇ ਕੀਤੇ ਜਾਣਗੇ, ਤਾਂ ਜੋ ਹੋਲਾ ਮਹੱਲਾ, ਜੋ ਕਿ ਸਿੱਖਾਂ ਦਾ ਕੌਮੀ ਤਿਉਹਾਰ ਹੈ, ਜਿੱਥੇ ਖਾਸ ਤੌਰ ਤੇ ਸ਼੍ਰੀ ਅਨੰਦਪੁਰ ਸਾਹਿਬ ਵਿਖੇ 50 ਲੱਖ ਤੋਂ ਵੱਧ ਜਿਹੜੀ ਸੰਗਤ ਇਸੇ ਰੋਡ ਦੇ ਉੱਪਰੋਂ ਆਉਂਦੀ ਹੈ, ਉਸ ਤੋਂ ਪਹਿਲਾਂ ਪਹਿਲਾਂ ਇਹ ਜਿਹੜਾ ਟੀਚਾ ਹੈ ਕਿ ਸੜਕ ਨੂੰ ਜਿਹੜਾ ਉਹ ਠੀਕ ਕੀਤਾ ਜਾਵੇ, ਤਾਂ ਜੋ ਸੰਗਤ ਨੂੰ ਅਨੰਦਪੁਰ ਸਾਹਿਬ ਵਿਖੇ ਨਤਮਸਤਕ ਹੋਣ ਲੱਗੇ ਕੋਈ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਕੈਮਰਾਮੈਨ ਮਨਪ੍ਰੀਤ ਦੇ ਨਾਲ BS Chana, PTC news, Shri Anandpur Sahib.